ਲੜਕੀ ਦਾ ਸ਼ਗਨ ਕਰਨ ਜਾ ਰਹੇ ਪਰਿਵਾਰ ਦੀ ਗੱਡੀ ਦਰਦਨਾਕ ਹਾਦਸੇ ਦਾ ਸ਼ਿਕਾਰ।
ਇਹ ਆਪਣੀ ਸਿਸਟਰ ਦਾ ਇੰਗੇਜਮੈਂਟ ਕਰਨ ਵਾਸਤੇ ਸਰਸੇ ਨੂੰ ਜਾ ਰਹੇ ਸੀਗੇ ਤੇ ਜਿਹੜਾ ਡਿਵਾਈਡਰ ਹੁੰਦਾ ਟੂਲ ਪਲਾਜ਼ੇ ਨੇੜੇ, ਉਹਦੇ ਨਾਲ ਟਕਰਾਉਣ ਕਰਕੇ ਗੱਡੀ ਦਾ ਕਾਫੀ ਨੁਕਸਾਨ ਹੋਇਆ ਤੇ ਜਿਹਦੇ ਵਿੱਚ ਮੌਕੇ ਤੇ ਹੀ ਇੱਕ ਬੰਦੇ ਦੀ ਜਿਹੜੀ ਡੈਥ ਹੋ ਗਈ ਸੀ, ਸੰਦੀਪ,
ਲੜਕੀ ਦੇ ਭਰਾ ਸਮੇਤ ਤਿੰਨ ਲੋਕਾਂ ਦੀ ਮੌਕੇ ਤੇ ਹੀ ਤੜਫ-ਤੜਫ ਮੌਤ।
ਜਿੱਥੇ ਜਾ ਕੇ ਦੋ ਬੰਦਿਆਂ ਦੀ ਉੱਥੇ ਵੀ ਡੈਥ ਹੋ ਗਈ ਹੈ। ਨਾਲ ਹੀ ਇੱਕ ਸਕੋਰਪੀਓ ਗੱਡੀ ਆ ਰਹੀ ਸੀ ਪਿੱਛੇ, ਉਹ ਵੀ ਡਿਵਾਈਡਰ ਨਾਲ ਟਕਰਾ ਗਈ ਤੇ ਉਹਦੇ 'ਚ ਵੀ ਕਾਫੀ ਗੱਡੀ ਦਾ ਨੁਕਸਾਨ ਹੋਇਆ।
ਬੀਐਸਐਫ 'ਚ ਨੌਕਰੀ ਕਰ ਰਿਹਾ ਸੀ ਮ੍ਰਿਤਕ ਲੜਕੀ ਦਾ ਭਰਾ।
ਹਾਂ, ਇਹ ਹਾਦਸਾ ਧੁੰਦ ਕਾਰਨ ਹੀ ਵਾਪਰਿਆ। ਧੁੰਦ ਜ਼ਿਆਦਾ ਹੋਣ ਕਰਕੇ ਸੁਬਾਹ ਗੱਡੀ ਉਹਨਾਂ ਤੋਂ ਸਪੀਡ ਦੀ ਸੀ, ਕੰਟਰੋਲ ਨਹੀਂ ਹੋਈ, ਜੋ ਡਿਵਾਈਡਰ ਨਾਲ ਟਕਰਾ ਗਈ। ਇਹਦੇ 'ਚ ਇੱਕ ਮੁੰਡਾ ਦੱਸਦੇ ਆ ਸੰਦੀਪ ਮਸੀਹ, ਜਿਹੜਾ ਬੀ ਐਸ ਐਫ ਦੇ ਵਿੱਚ ਹੈ, ਜੋ ਡਰਾਈਵ ਕਰ ਰਿਹਾ ਸੀ।
ਹਾਦਸੇ ਦੀਆਂ ਸ਼ਿਕਾਰ ਦੋਵੇਂ ਗੱਡੀਆਂ ਦੇ ਉੱਡੇ ਪਰਖੱਚੇ, ਵਿਛ ਗਈਆਂ ਲਾਸ਼ਾਂ। ਜੀ ਹਾਂ, ਪੰਜਾਬ ਵਿੱਚ ਧੁੰਦ ਕਾਰਨ ਇੱਕ ਵੱਡੀ ਦਰਦਨਾਕ ਘਟਨਾ ਵਾਪਰ ਚੁੱਕੀ ਹੈ। ਜਾਣਕਾਰੀ ਮੁਤਾਬਕ ਇੱਕ ਹੀ ਪਰਿਵਾਰ ਦੀਆਂ ਦੋ ਗੱਡੀਆਂ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋ ਚੁੱਕੀਆਂ ਨੇ। ਹਾਦਸਾ ਅਜਿਹਾ ਵਾਪਰਿਆ ਕਿ ਗੱਡੀਆਂ ਦੇ ਪਰਖੱਚੇ ਉੱਡ ਗਏ, ਦੂਰ ਦੂਰ ਤੱਕ ਗੱਡੀਆਂ ਦਾ ਪਾਰਟਸ ਖਿਲਰਿਆ ਪਿਆ ਦਿਖਾਈ ਦਿੱਤਾ ਹੈ। ਇਸ ਹਾਦਸੇ 'ਚ ਤਿੰਨ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਿਨ੍ਹਾਂ 'ਚ ਇੱਕ ਬੀਐਸਐਫ ਦਾ ਜਵਾਨ ਵੀ ਸ਼ਾਮਲ ਹੈ। ਦੱਸਿਆ ਜਾ ਰਿਹਾ ਕਿ ਇਹ ਪਰਿਵਾਰ ਆਪਣੀ ਲੜਕੀ ਦੇ ਸ਼ਗਨ ਲਈ ਜਾ ਰਿਹਾ ਸੀ। ਇਸ ਦੌਰਾਨ ਧੁੰਦ ਦੇ ਕਾਰਨ ਬਰਨਾਲਾ ਮੋਗਾ ਹਾਈਵੇ ਤੇ ਮੱਲੀਆ ਟੋਲ ਪਲਾਜ਼ਾ ਦੇ ਕੋਲ ਅਚਾਨਕ ਸਵਿਫਟ ਕਾਰ ਦਾ ਸੰਤੁਲਨ ਵਿਗੜ ਗਿਆ ਤੇ ਗੱਡੀ ਸਿੱਧੀ ਟੋਲ ਪਲਾਜ਼ਾ ਦੇ ਡਿਵਾਈਡਰ 'ਚ ਜਾ ਵੱਜੀ, ਜਿਸ ਕਾਰਨ ਕਾਰ ਦੇ ਚਿੱਥੜੇ ਉੱਡ ਗਏ ਤੇ ਇਸ ਹਾਦਸੇ 'ਚ ਗੱਡੀ 'ਚ ਸਵਾਰ ਲੜਕੀ ਦੇ ਭਰਾ ਤੇ ਦੋ ਹੋਰ ਲੋਕਾਂ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਇਸੇ ਪਰਿਵਾਰ ਦੀ ਇੱਕ ਹੋਰ ਸਕਾਰਪੀਓ ਗੱਡੀ ਪਿੱਛੇ ਆ ਰਹੀ ਸੀ, ਜੋ ਦੇਖਦੇ ਹੀ ਦੇਖਦੇ ਡਿਵਾਈਡਰ 'ਚ ਜਾ ਵੱਜੀ, ਜਿਸ ਕਾਰਨ ਗੱਡੀ ਦਾ ਭਾਰੀ ਨੁਕਸਾਨ ਹੋ ਗਿਆ, ਪਰ ਇਸ ਗੱਡੀ 'ਚ ਸਵਾਰ ਲੋਕਾਂ ਦਾ ਬਾਲ-ਬਾਲ ਬਚਾ ਰਹਿ ਗਿਆ। ਦੱਸਿਆ ਜਾ ਰਿਹਾ ਕਿ ਮ੍ਰਿਤਕਾਂ 'ਚੋਂ ਇੱਕ ਦਾ ਨਾਮ ਸੁਨੀਲ ਮਸੀਹ ਹੈ, ਜਿਸ ਦੀ ਉਮਰ ਇਕੱਤੀ ਸਾਲ ਸੀ, ਜਦਕਿ ਅਰਸ਼ਦੀਪ ਦੀ ਉਮਰ ਇੱਕੀ ਸਾਲ ਤੇ ਮ੍ਰਿਤਕ ਲੜਕੀ ਅਨੂ ਦੀ ਉਮਰ ਅਠਾਰਾਂ ਸਾਲ ਸੀ। ਵਾਪਰੀ ਇਸ ਰੌਂਗਟੇ ਖੜੇ ਕਰਦੀ ਘਟਨਾ ਤੋਂ ਬਾਅਦ ਪੀੜਤ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਰੋਂਦੇ ਪਰਿਵਾਰ ਦਾ ਹਾਲ ਦੇਖਿਆ ਨਹੀਂ ਜਾ ਰਿਹਾ।
ਮੇਰੀ ਬੇਟੀ ਦੀ ਸ਼ਗਨ ਸੀ ਜੀ, ਤੇ ਇਹ ਆ ਰਹੇ ਸੀ ਸ਼ਗਨ ਤੇ ਹੀ ਲਾਉਣ ਜਾ ਰਹੇ ਹਾਂ ਸਾਰਾ ਪਰਿਵਾਰ। ਤੇ ਜੋ ਸੰਦੀਪ ਮਸੀਹ ਮੇਰਾ ਬੇਟਾ ਸੀ, ਜੋ ਬੀ ਐਸ ਐਫ ਵਿੱਚ ਨੌਕਰੀ ਕਰਦਾ ਸੀ, ਤੇ ਔਰ ਅਰਸ਼ਦੀਪ ਜਿਹੜਾ ਉਹ ਵੀ ਮੇਰਾ ਭਤੀਜਾ ਸੀ, ਮੇਰੇ ਭਰਾ ਦਾ ਲੜਕਾ ਸੀ ਜੀ। ਤੇ ਪਤਾ ਧੁੰਦ ਦੇ ਕਾਰਨ ਉਹ ਡਿਵਾਈਡਰ 'ਚ ਵੱਜਣ ਕਾਰਨ ਉਹ ਗੱਡੀ ਜਿਹੜੀ ਆ ਉਹ ਜ਼ਿਆਦਾ ਉਲਟ ਗਈ, ਸੰਭਲੀ ਨਹੀਂ ਗਈ ਜੀ। ਤੇ ਇਸ ਕਾਰਨ ਇੱਕ ਮੇਰੀ ਦੋਹਤੀ ਲੱਗਦੀ ਆ, ਇੱਕ ਮੇਰਾ ਬੇਟਾ, ਇੱਕ ਮੇਰਾ ਚਾ ਭਰਾ ਦਾ ਮੁੰਡਾ, ਤੇ ਇਹਨਾਂ ਤਿੰਨਾਂ ਦੀ ਡੈਥ ਹੋ ਚੁੱਕੀ ਆ। ਔਰ ਮੇਰੀ ਜੋ ਬੇਟੀ ਆ ਸਲੋਮੀ ਚੀਦਾ, ਉਹਦੀ ਲੱਤ 'ਤੇ ਸੱਟ ਲੱਗੀ ਆ ਔਰ ਡਾਕਟਰ ਰਾਡ ਬਾਰੇ ਦੱਸ ਰਹੇ ਨੇ। ਤੇ ਔਰ ਜਿਹੜੀ ਮੋਨਿਕਾ ਹੈ ਉਹ ਮੇਰੀ ਭਣੇਵੀਂ ਆ ਜੀ, ਔਰ ਉਸ ਵੀ ਨੂੰ ਕਾਫੀ ਸੱਟ ਸੀਰੀਅਸ ਆ। ਤੇ ਇਹ ਧੁੰਦ ਦਾ ਕਾਰਨ ਕਿ ਵਾਕਿਆ ਹੋਇਆ ਤੇ ਸਾਡੇ ਨਾਲ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਕਿ ਜੋ ਅਸੀਂ ਕਿਸੇ ਨੂੰ ਉਜਾਗਰ ਨਹੀਂ ਕਰ ਸਕਦੇ ਜੀ।
ਇਸ ਮੰਦਭਾਗੀ ਘਟਨਾ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਜਾਂਚ ਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ।
ਇੱਕ ਸਵਿਫਟ ਡਿਜ਼ਾਇਰ ਗੱਡੀ ਸੀ ਪੀ ਵੀ ਛਿਆਲੀ ਏ ਈ ਚੁਰਾਸੀ ਉਨਾਸੀ, ਇਹ ਆਪਣੀ ਸਿਸਟਰ ਦਾ ਇੰਗੇਜਮੈਂਟ ਕਰਨ ਵਾਸਤੇ ਸਰਸੇ ਨੂੰ ਜਾ ਰਹੇ ਸੀਗੇ ਅਤੇ ਥੋੜ੍ਹੀ ਗੱਡੀ ਸਪੀਡ ਲਈ ਸੀ ਅਤੇ ਜਿਹੜਾ ਡਿਵਾਈਡਰ ਹੁੰਦਾ ਟੂਲ ਪਲਾਜ਼ੇ ਨੇੜੇ, ਉਹਦੇ ਨਾਲ ਟਕਰਾਉਣ ਕਰਕੇ ਗੱਡੀ ਦਾ ਕਾਫੀ ਨੁਕਸਾਨ ਹੋਇਆ ਅਤੇ ਜਿਹਦੇ ਵਿੱਚ ਮੌਕੇ 'ਤੇ ਹੀ ਇੱਕ ਬੰਦੇ ਦੀ ਜਿਹੜੀ ਡੈਥ ਹੋ ਗਈ ਸੀ, ਸੰਦੀਪ ਸੰਦੀਪ ਮਸੀਹ ਦੀ। ਉਸ ਤੋਂ ਬਾਅਦ ਬਾਕੀ ਜਿਹੜੇ ਦੋ ਤਿੰਨ ਬੰਦੇ ਸੀ ਉਹ ਏਮਜ ਹਸਪਤਾਲ ਬਠਿੰਡੇ ਦਾ ਰੈਫਰ ਕਰਤੇ ਸੀਗੇ, ਜਿੱਥੇ ਜਾ ਕੇ ਦੋ ਬੰਦਿਆਂ ਦੀ ਉੱਥੇ ਵੀ ਡੈਥ ਹੋ ਗਈ ਆ ਅਤੇ ਇੱਕ ਬੰਦਾ ਸੀ ਐਚ ਬਰਨਾਲਾ ਦਾਖਲ ਆ ਅਤੇ ਇੱਕ ਏਮਜ ਬਠਿੰਡੇ ਦਾਖਲ ਹੈ। ਅਤੇ ਉਸ ਤੋਂ ਬਾਅਦ ਨਾਲ ਹੀ ਇੱਕ ਸਕੋਰਪੀਓ ਗੱਡੀ ਆ ਰਹੀ ਸੀ ਪਿੱਛੇ, ਉਹ ਵੀ ਡਿਵਾਈਡਰ ਨਾਲ ਟਕਰਾ ਗਈ ਅਤੇ ਉਹਦੇ 'ਚ ਵੀ ਕਾਫੀ ਗੱਡੀ ਦਾ ਨੁਕਸਾਨ ਹੋਇਆ, ਪਰੰਤੂ ਉਹ ਜਿਹੜੇ ਬੰਦੇ ਆ ਬਾਲ ਬਾਲ ਬਚ ਗਏ ਆ। ਅਤੇ ਪਰਿਵਾਰ ਦੇ ਜਿਹੜੇ ਮੈਂਬਰ ਆ ਉਹ ਆ ਚੁੱਕੇ ਆ, ਅਸੀਂ ਉਹਨਾਂ ਦੀ ਬਿਆਨ ਲਿਖ ਕੇ ਜੈਸੀ ਵੀ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।
ਸਾਹਮਣੇ।
ਹਾਂ, ਇਹ ਹਾਦਸਾ ਧੁੰਦ ਕਾਰਨ ਹੀ ਵਾਪਰਿਆ। ਧੁੰਦ ਜ਼ਿਆਦਾ ਹੋਣ ਕਰਕੇ ਸੁਬਾਹ ਗੱਡੀ ਉਹਨਾਂ ਤੋਂ ਸਪੀਡ ਲਈ ਸੀ, ਕੰਟਰੋਲ ਨਹੀਂ ਹੋਈ, ਜੋ ਡਿਵਾਈਡਰ ਨਾਲ ਟਕਰਾ ਗਈ।
ਸਰ, ਇਹਨਾਂ ਮ੍ਰਿਤਕਾਂ ਦੇ ਵਿੱਚ ਕੋਈ ਅਹ, ਫੌਜ ਦਾ ਅਧਿਕਾਰੀ ਮੁਲਾਜ਼ਮ ਵੀ ਹੈਗੇ ਕੋਈ?
ਇਹਦੇ 'ਚ ਇੱਕ ਮੁੰਡਾ ਦੱਸਦੇ ਆ ਸੰਦੀਪ ਮਸੀਹ, ਜਿਹੜਾ ਬੀ ਐਸ ਐਫ ਦੇ ਵਿੱਚ ਹੈ, ਜੋ ਡਰਾਈਵ ਕਰ ਰਿਹਾ ਸੀਗਾ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਸਰ?
ਇਹ ਪਰਿਵਾਰਕ ਮੈਂਬਰਾਂ ਦੇ ਬਿਆਨ ਲਿਖੇ ਜਾ ਰਹੇ ਆ, ਜੈਸੀ ਕਾਰਵਾਈ ਹੋਊਗੀ ਅਮਲ 'ਚ ਲਿਆਂਦੀ ਜਾਊਗੀ। ਪਰਿਵਾਰਕ ਦੇ ਮੈਂਬਰਾਂ ਦੇ ਬਿਆਨਾਂ ਅਨੁਸਾਰ ਜੋ ਵੀ ਕਾਰਵਾਈ ਹੋਊਗੀ ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਵਾਕਈ ਹੀ ਇਹ ਘਟਨਾ ਰੂਹ ਕੰਬਾ ਦੇਣ ਵਾਲੀ ਹੈ। ਹਰ ਕਿਸੇ ਵੱਲੋਂ ਪੀੜਤ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ ਹੈ। ਜਾਣਕਾਰੀ ਮੁਤਾਬਕ ਪੀੜਤ ਇਹ ਪਰਿਵਾਰ ਤਰਨਤਾਰਨ ਦਾ ਰਹਿਣ ਵਾਲਾ ਸੀ, ਜੋ ਖੁਸ਼ੀ-ਖੁਸ਼ੀ ਸਿਰਸਾ 'ਚ ਆਪਣੀ ਲੜਕੀ ਦਾ ਸ਼ਗਨ ਕਰਨ ਲਈ ਜਾ ਰਿਹਾ ਸੀ, ਪਰ ਇਸ ਪਰਿਵਾਰ ਦੀਆਂ ਖੁਸ਼ੀਆਂ ਨੂੰ ਕਿਸੇ ਦੀ ਅਜਿਹੀ ਨਜ਼ਰ ਲੱਗੀ ਕਿ ਖੁਸ਼ੀਆਂ ਵਾਲੇ ਇਸ ਘਰ 'ਚ ਸੱਥਰ ਵਿਛ ਗਏ ਪਰਿਵਾਰ ਦੇ ਤਿੰਨ ਲੋਕਾਂ ਦੀ ਮੌਤ ਹੋ ਗਈ। ਵਾਪਰੀ ਇਹ ਘਟਨਾ ਆਮ ਲੋਕਾਂ ਨੂੰ ਸੁਚੇਤ ਕਰ ਰਹੀ ਹੈ ਕਿ ਧੁੰਦ 'ਚ ਗੱਡੀ ਨੂੰ ਹੌਲੀ ਧਿਆਨ ਨਾਲ ਚਲਾਇਆ ਜਾਵੇ, ਜਿੰਨਾ ਹੋ ਸਕੇ ਧੁੰਦ 'ਚ ਵਾਹਨਾਂ ਨੂੰ ਘੱਟ ਤੋਂ ਘੱਟ ਵਰਤਿਆ ਜਾਵੇ ਤਾਂ ਕਿ ਅਜਿਹੀਆਂ ਮੰਦਭਾਗੀਆਂ ਘਟਨਾਵਾਂ ਤੋਂ ਬਚਿਆ ਜਾ ਸਕੇ। Jagbani ਟੀਵੀ ਲਈ ਬਨੀਤ ਸ਼ਰਮਾ ਦੀ ਰਿਪੋਰਟ।